ਦਰਸ਼ਕੋ, ਅੱਜ ਜਿਸ ਪਾਵਨ ਅਸਥਾਨ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ, ਇਹ ਪਾਵਨ ਅਸਥਾਨ ਇੱਕ ਨਹੀਂ, ਇਤਿਹਾਸ ਦੀਆਂ ਕਈ ਘਟਨਾਵਾਂ ਦਾ ਗਵਾਹ ਬਣਿਆ। ਅੱਜ ਤੁਹਾਨੂੰ ਇਸ ਪਾਵਨ ਅਸਥਾਨ ਦੇ ਦਰਸ਼ਨ ਵੀ ਕਰਵਾਉਣੇ ਨੇ ਤੇ ਇਤਿਹਾਸ ਦੀ ਸਾਂਝ ਵੀ ਪਾਉਣੀ ਹੈ, ਪਰ ਉਸ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਚਲਦੀ ਚਲਦੀ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਕੀਤੀ ਹੋਈ ਵੀਡੀਓ ਦਾ ਇੱਕ ਸ਼ੇਅਰ ਇਸ ਵੀਡੀਓ ਨੂੰ ਹਜ਼ਾਰਾਂ ਸੰਗਤਾਂ ਤੱਕ ਪਹੁੰਚਾ ਸਕਦਾ ਹੈ। ਜਿਹੜੀਆਂ ਸੰਗਤਾਂ ਆਪ ਚੱਲ ਕੇ ਇਸ ਅਸਥਾਨ ਨੂੰ ਨਹੀਂ ਦੇਖ ਸਕਦੀਆਂ, ਉਹ ਕੇਵਲ ਤੁਹਾਡੇ ਇੱਕ ਸ਼ੇਅਰ ਦੇ ਨਾਲ ਆਪੋ ਆਪਣੇ ਘਰਾਂ ਵਿੱਚ ਬੈਠ ਕੇ ਇਸ ਪਾਵਨ ਅਸਥਾਨ ਦੇ ਦਰਸ਼ਨ ਕਰ ਸਕਦੀਆਂ ਨੇ। ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਸੇਵਾ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਦਰਸ਼ਕੋ, ਇਹ ਜੋ ਪਾਵਨ ਅਸਥਾਨ ਤੁਸੀਂ ਦੇਖ ਰਹੇ ਹੋ, ਇਹ ਦਿੱਲੀ ਦੀ ਧਰਤੀ ਦੇ ਉੱਪਰ ਬਣਿਆ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਜਨੂੰ ਕਾ ਟਿੱਲਾ। ਜੇਕਰ ਇਸ ਪਾਵਨ ਅਸਥਾਨ ਮਜਨੂੰ ਕਾ ਟਿੱਲੇ ਦੇ ਇਤਿਹਾਸ ਦੀ ਗੱਲ ਕਰੀਏ ਤੇ ਮਜਨੂੰ ਇੱਕ ਈਰਾਨ ਤੋਂ ਈਰਾਨ ਤੋਂ ਆਇਆ ਹੋਇਆ ਇੱਕ ਫਕੀਰ ਸੀ, ਜਿਹੜਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸਮਕਾਲੀ ਹੋਇਆ ਤੇ ਇਸ ਪਾਵਨ ਅਸਥਾਨ ਦੇ ਉੱਪਰ ਇੱਕ ਵੱਡਾ ਟਿੱਲਾ ਸੀ, ਜਿੱਥੇ ਆ ਕੇ ਉਹਨੇ ਆਪਣਾ ਟਿਕਾਣਾ ਕੀਤਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਦਿੱਲੀ ਦੀ ਧਰਤੀ ਤੇ ਪਹੁੰਚਦੇ ਨੇ, ਸਤਿਗੁਰੂ ਪਾਤਸ਼ਾਹ ਇਸ ਪਾਵਨ ਅਸਥਾਨ ਦੇ ਉੱਤੇ ਪਹੁੰਚੇ। ਮਜਨੂੰ ਨੇ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਸਤਿਗੁਰੂ ਪਾਤਸ਼ਾਹ ਦਾ ਕੀਰਤਨ ਸੁਣਿਆ, ਨਿਹਾਲ ਹੋਇਆ, ਸਿੱਖ ਬਣਿਆ ਤੇ ਗੁਰੂ ਪਾਤਸ਼ਾਹ ਜੀ ਨੇ ਇੱਥੇ ਉਸ ਨੂੰ ਜੀਵਨ ਮੁਕਤੀ ਦੀ ਦਾਤ ਬਖਸ਼ਿਸ਼ ਕੀਤੀ। ਕਈ ਇਤਿਹਾਸਕਾਰ ਦੱਸਦੇ ਨੇ ਕਿ ਸਿਕੰਦਰ ਲੋਧੀ ਦਾ ਇੱਥੇ ਇੱਕ ਹਾਥੀ ਜੰਗਲ 'ਚ ਘੁੰਮ ਰਿਹਾ ਸੀ, ਉਹਦੀ ਮੌਤ ਹੋ ਗਈ। ਉਹਦੇ ਮਹਾਵਤ ਰੋਣ ਲੱਗੇ। ਗੁਰੂ ਪਾਤਸ਼ਾਹ ਨਜ਼ਦੀਕ ਪਹੁੰਚੇ ਹੋਏ ਸਨ। ਸਤਿਗੁਰਾਂ ਅੱਗੇ ਬੇਨਤੀ ਕੀਤੀ, ਸਤਿਗੁਰਾਂ ਨੇ ਅਰਦਾਸ ਕੀਤੀ ਤੇ ਉਸ ਹਾਥੀ ਨੂੰ ਜੀਵਨ ਦੀ ਦਾਤ ਬਖਸ਼ਿਸ਼ ਹੋਈ। ਦਰਸ਼ਕੋ, ਇਹ ਅਸਥਾਨ ਧੰਨ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਪਾਤਸ਼ਾਹ ਦੇ ਨਾਲ ਵੀ ਸੰਬੰਧਿਤ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਮੁਕਤ ਕਰਵਾਉਂਦੇ ਨੇ ਤੇ ਸਤਿਗੁਰੂ ਦਿੱਲੀ ਦੇ ਅੰਦਰ ਰਾਜਿਆਂ ਦੇ ਸਮੇਤ ਪ੍ਰਵੇਸ਼ ਕਰਦੇ ਨੇ, ਇਸੇ ਅਸਥਾਨ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਨੇ ਕਈ ਦਿਨ ਆਪਣਾ ਟਿਕਾਣਾ ਕੀਤਾ। ਇੱਥੋਂ ਹੀ ਸਤਿਗੁਰੂ ਪਾਤਸ਼ਾਹ ਨੇ ਬਵੰਜਾ ਰਾਜਿਆਂ ਨੂੰ ਆਪੋ ਆਪਣੇ ਘਰਾਂ ਦੇ ਵੱਲ ਇਸੇ ਅਸਥਾਨ ਤੋਂ ਤੋਰਿਆ ਸੀ।
ਆਪ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਇਸ ਪਾਵਨ ਅਸਥਾਨ ਦੇ ਉੱਪਰ ਕਈ ਦਿਨ ਟਿਕਾਣਾ ਕਰਦੇ ਨੇ। ਦਰਸ਼ਕੋ, ਜਦੋਂ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਆਉਂਦੇ ਨੇ, ਸਤਿਗੁਰੂ ਪਾਤਸ਼ਾਹ ਸਦਾ ਹੀ ਮਜਨੂੰ ਕੇ ਟਿੱਲੇ ਦੇ ਅਸਥਾਨ ਦੇ ਉੱਪਰ ਹੀ ਆਪਣਾ ਟਿਕਾਣਾ ਕਰਦੇ ਰਹੇ। ਸਤਿਗੁਰੂ ਪਾਤਸ਼ਾਹ ਕਦੇ ਵੀ ਬਾਦਸ਼ਾਹ ਦੇ ਮਹਿਲ ਦੇ ਵਿੱਚ ਬਾਦਸ਼ਾਹ ਨੂੰ ਮਿਲਣ ਵਾਸਤੇ ਨਹੀਂ ਗਏ। ਸਤਿਗੁਰੂ ਪਾਤਸ਼ਾਹ ਇਸੇ ਅਸਥਾਨ ਦੇ ਉੱਪਰ ਹੀ ਬਾਦਸ਼ਾਹਾਂ ਨੂੰ ਮਿਲਦੇ ਰਹੇ ਔਰ ਇਸੇ ਅਸਥਾਨ ਦੇ ਉੱਪਰ ਹੀ ਦਿੱਲੀ ਦੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਦੇ ਰਹੇ। ਦਰਸ਼ਕੋ, ਜਿਹੜਾ ਆ ਤੁਸੀਂ ਖੂਹ ਦੇਖ ਰਹੇ ਹੋ, ਇਹ ਖੂਹ ਉਹ ਖੂਹ ਹੈ ਜਿਸ ਖੂਹ ਦਾ ਸੰਬੰਧ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦੇ ਵੱਡੇ ਸਪੁੱਤਰ ਬਾਬਾ ਰਾਮ ਰਾਏ ਦੇ ਨਾਲ ਹੈ। ਬਾਬਾ ਰਾਮ ਰਾਏ ਜਦੋਂ ਦਿੱਲੀ ਦੀ ਧਰਤੀ ਤੇ ਪਹੁੰਚਿਆ ਸੀ, ਗੁਰੂ ਪਿਤਾ ਜੀ ਨੇ ਕਹਿ ਕੇ ਭੇਜਿਆ ਸੀ, ਪਰਮਾਤਮਾ ਦੇ ਹੁਕਮ ਦੇ ਅੰਦਰ ਰਹਿਣਾ, ਕਦੇ ਵੀ ਕਿਸੇ ਦੀ ਪਰਵਾਹ ਨਹੀਂ ਕਰਨੀ ਤੇ ਕਰਾਮਾਤਾਂ ਨਹੀਂ ਦਿਖਾਉਣੀਆਂ। ਪਰ ਰਾਮ ਰਾਏ ਬਾਦਸ਼ਾਹ ਦੇ ਵੱਲੋਂ ਮਿਲੀ ਸ਼ੋਭਾ ਵਡਿਆਈ ਨੂੰ ਦੇਖ ਕੇ ਗੁਰੂ ਕੇ ਬਚਨਾਂ ਨੂੰ ਭੁੱਲ ਜਾਂਦਾ ਹੈ ਤੇ ਆਪਣੀਆਂ ਕਰਾਮਾਤਾਂ ਸ਼ਕਤੀਆਂ ਦਿਖਾਉਣੀਆਂ ਆਰੰਭ ਕਰਦਾ ਹੈ। ਇੱਕ ਦਿਨ ਔਰੰਗਜ਼ੇਬ ਦੇ ਨਾਲ ਰਾਮ ਰਾਏ ਇਸੇ ਅਸਥਾਨ ਦੇ ਉੱਪਰ ਪਹੁੰਚਦੇ ਨੇ ਔਰ ਜਿਹੜਾ ਆਹ ਖੂਹ ਤੁਸੀਂ ਦੇਖ ਰਹੇ ਹੋ, ਇਹ ਖੂਹ ਦੇ ਉੱਪਰ ਬਾਬਾ ਰਾਮ ਰਾਏ ਇੰਜ ਬੈਠ ਗਏ ਜਿਵੇਂ ਕੋਈ ਪੱਥਰ ਦੇ ਉੱਪਰ ਚੌਂਕੜਾ ਮਾਰ ਕੇ ਬੈਠ ਜਾਂਦਾ ਹੈ। ਖੂਹ ਦੇ ਉੱਪਰ ਹਵਾ ਦੇ ਵਿੱਚ ਬੈਠੇ ਹੋਏ ਬਾਬਾ ਰਾਮ ਰਾਏ ਨੂੰ ਦੇਖਿਆ ਔਰੰਗਜ਼ੇਬ ਬੜਾ ਹੈਰਾਨ ਵੀ ਹੋਇਆ। ਔਰੰਗਜ਼ੇਬ ਦੇ ਨਾਲ ਉਹਦੇ ਸਿਪਾਹੀ, ਉਹਦੇ ਅਹਿਲਕਾਰ ਤੇ ਆਮ ਲੋਕੀ ਵੀ ਬੜੇ ਹੈਰਾਨ ਹੋਏ ਕਿ ਗੁਰੂ ਕਿਆਂ ਪੁੱਤਰਾਂ ਦੇ ਵਿੱਚ ਕਿੰਨੀਆਂ ਵੱਡੀਆਂ ਕਰਾਮਾਤਾਂ ਨੇ, ਕਿਵੇਂ ਉਹ ਹਵਾ ਦੇ ਵਿੱਚ ਹੀ ਬੈਠੇ ਹੋਏ ਹਨ। ਸੋ ਬਾਬਾ ਰਾਮ ਰਾਏ ਨੇ ਇਹਨਾਂ ਕਰਾਮਾਤਾਂ ਦੇ ਨਾਲ ਭਾਵੇਂ ਬਾਦਸ਼ਾਹ ਔਰੰਗਜ਼ੇਬ ਨੂੰ ਤੇ ਕੁਝ ਸਮੇਂ ਦੇ ਲਈ ਪ੍ਰਸੰਨ ਕਰ ਲਿਆ ਸੀ, ਪਰ ਬਾਬਾ ਰਾਮ ਰਾਏ ਚਾਦਰ ਦੇ ਉੱਪਰ ਚੌਂਕੜਾ ਮਾਰ ਕੇ ਹਵਾ ਦੇ ਵਿੱਚ ਬੈਠ ਕੇ ਗੁਰੂ ਘਰ ਦੇ ਵਿੱਚੋਂ ਦੂਰ ਹੋ ਜਾਂਦੇ ਨੇ ਔਰ ਦਿੱਲੀ ਰਹਿੰਦਿਆਂ ਹੋਇਆਂ ਹੀ ਬਾਬਾ ਰਾਮ ਰਾਏ ਨੇ, ਇਤਿਹਾਸਕਾਰ ਕਹਿੰਦੇ ਨੇ, ਬਹੱਤਰ ਕਰਾਮਾਤਾਂ ਦਿਖਾਈਆਂ ਸਨ। ਉਹ ਬਹੱਤਰ ਕਰਾਮਾਤਾਂ ਇਸੇ ਮਜਨੂੰ ਕੇ ਟਿੱਲੇ ਦੇ ਅਸਥਾਨ ਦੇ ਆਸੇ-ਪਾਸੇ ਹੀ ਜਿਹੜੀਆਂ ਸੀ ਉਹ ਕਰਕੇ ਦਿਖਾਈਆਂ ਸਨ। ਦਰਸ਼ਕੋ, ਜਦੋਂ ਉੱਨੀ ਸਤਾਰਾਂ ਸੌ ਤਰਾਸੀ ਦੇ ਵਿੱਚ ਸਤਾਰਾਂ ਸੌ ਤਰਾਸੀ ਦੇ ਵਿੱਚ ਜਦੋਂ ਸਿੱਖਾਂ ਨੇ ਦਿੱਲੀ ਨੂੰ ਜਿੱਤਿਆ, ਦਿੱਲੀ ਨੂੰ ਫਤਿਹ ਕੀਤਾ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਦਲ ਖਾਲਸਾ ਦੇ ਮੁਖੀ ਸਰਦਾਰ ਬਘੇਲ ਸਿੰਘ, ਇਹਨਾਂ ਨੇ ਜੋ ਚੜ੍ਹਾਈ ਕੀਤੀ ਦਿੱਲੀ ਦੇ ਉੱਪਰ, ਦਿੱਲੀ ਨੂੰ ਫਤਿਹ ਕੀਤਾ ਤੇ ਉਸ ਸਮੇਂ ਵੀ ਲਗਭਗ ਪੰਜ ਤੋਂ ਸੱਤ ਹਜ਼ਾਰ ਸੰਗਤਾਂ, ਪੰਜ ਤੋਂ ਸੱਤ ਹਜ਼ਾਰ ਜਿਹੜੀਆਂ ਸਿੱਖ ਫੌਜਾਂ ਸਨ, ਉਹ ਮਜਨੂੰ ਕੇ ਟਿੱਲੇ ਦੇ ਅਸਥਾਨ ਦੇ ਉੱਪਰ ਹੀ ਕਈ ਦਿਨ ਇੱਥੇ ਛਾਉਣੀ ਪਾ ਕੇ ਬੈਠੀਆਂ ਰਹੀਆਂ। ਸੋ ਜਦੋਂ ਬਾਬਾ ਬਘੇਲ ਸਿੰਘ ਦਿੱਲੀ ਦੀ ਧਰਤੀ ਦੇ ਉੱਪਰ ਫਤਿਹ ਯਾਬੀ ਪ੍ਰਾਪਤ ਕਰਦੇ ਨੇ, ਸਿੱਖਾਂ ਦਾ ਨਿਸ਼ਾਨ ਲਾਲ ਕਿਲ੍ਹੇ ਦੇ ਉੱਪਰ ਝੁੱਲਦਾ ਹੈ ਤੇ ਉਸ ਸਮੇਂ ਫਿਰ ਬਾਬਾ ਬਘੇਲ ਸਿੰਘ ਨੇ ਗੁਰੂ ਕੇ ਅਸਥਾਨਾਂ ਦੀ ਨਿਸ਼ਾਨਦੇਹੀ ਕੀਤੀ ਤੇ ਉਸ ਸਮੇਂ ਫਿਰ ਮਜਨੂੰ ਕੇ ਟਿੱਲੇ ਦੀ ਨਿਸ਼ਾਨਦੇਹੀ ਵੀ ਹੋਈ। ਸੋ ਦਰਸ਼ਕੋ, ਅਖੀਰ ਦੇ ਵਿੱਚ ਤੁਹਾਨੂੰ ਫਿਰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਅਸਥਾਨ ਦੇ ਦਰਸ਼ਨ ਹਰ ਇੱਕ ਸਿੱਖ ਕਰ ਸਕੇ ਘਰ ਵਿੱਚ ਬੈਠਿਆਂ। ਇਹ ਵੀ ਇੱਕ ਗੁਰੂ ਕੀ ਸੇਵਾ ਹੈ। ਬਹੁਤ ਬਹੁਤ ਧੰਨਵਾਦ।